ਮਲੰਗ ਭੈਣ ਦਾ ਖਸਮਾ।
ਨਾ ਓਏ ਹਾਸੇ, ਗਾਲਾਂ ਨਹੀਂ ਕੱਢਦੇ ਹੁੰਦੇ। ਕੀ ਹੋਇਆ ਤੈਨੂੰ ਪੁੱਤ?
ਪਾ ਲੜਦਾ ਮੇਰੇ ਨਾਲ।
ਹੈ? ਕੀ ਹੋਇਆ ਦੱਸ, ਕੀ ਕਹਿੰਦਾ ਤੈਨੂੰ? ਹੈ? ਇੱਧਰ ਕਰ ਮੇਰੇ ਕੋਲ ਮੂੰਹ।
ਮੈਨੂੰ ਗਾਲਾਂ ਕੱਢ ਗਿਆ।
ਫਿਰ ਆ ਕੀ ਅੱਖਾਂ ਕਿਵੇਂ ਕਰਕੇ ਲਾਲ ਤੇ ਨੇ ਇੰਨੀਆਂ?
ਇਹ ਝੂਠ ਬੋਲਦਾ ਹੈ, ਕੋਈ ਉਹਨੇ ਗਾਲ ਨਹੀਂ ਕੱਢੀ।
ਓਏ ਕਾਹਨੂੰ ਝੂਠ ਬੋਲਦਾ ਮਿੱਠੂ ਇਹ, ਤੁਸੀਂ ਜਿਆਦਾ ਇਹਨਾਂ ਨੂੰ ਤੰਗ ਕਰੋ ਇਹਨੂੰ, ਇਹ ਬਹੁਤ ਕੰਮ ਕਰਦਾ ਇਹ।
ਮੈਂ ਉਰੀ ਤੀ, ਮੈਂ ਆ ਸਪਰੇਅ ਲੈਣ ਆਇਆ ਸੀ, ਉਰੀ ਤੀ ਮੈਂ, ਸਾਰਾ ਕੁਝ ਮੈਂ ਹੈਂ?
ਚੱਕ ਆ ਸਪਰੇਅ ਚੱਕ ਇਹਨੂੰ। ਮਾੜਾ ਸਪਰੇਅ ਚੱਕ ਕੇ ਰੱਖ ਪਰਾਂ। ਇਹ ਕੰਜਰ ਦੇ ਚਾਂਦੀ ਦੇ ਕੰਮ ਨੇ, ਡੱਬਾ ਭਰ ਭਰ ਰੱਖੀ ਜਾਂਦੇ ਸੀ। ਇਹ ਦੱਸ।
ਉਹਨੇ ਕੁਝ ਨਹੀਂ ਕਿਹਾ ਵਿਚਾਰੇ ਨੇ।
ਕਿਉਂ ਤੂੰ ਇਹੋ ਜਿਹਾ ਕੁਛ ਪੀਂਦਾ ਹੁੰਦਾ ਜਦੋਂ ਰੋਕਦੇ ਨੇ ਤੈਨੂੰ ਇਹ?
ਮੈਂ ਬਾਪਾ ਕੁਛ ਨਹੀਂ ਪੀਂਦਾ ਮੈਂ।
ਮੇਰੀ ਗੱਲ ਹਾਸੇ, ਮੇਰੀ ਗੱਲ ਸੁਣ ਪੁੱਤ।
ਡਾਕਟਰ ਤੋਂ ਦਵਾਈ ਲੈਗਾ।
ਮੇਰੀ ਗੱਲ ਸੁਣ ਹਾਸੇ ਪੁੱਤ।
ਭੈਣ ਦਾ ਖਸਮਾ।
ਮੇਰੀ ਗੱਲ ਸੁਣ ਪੁੱਤ।
ਭੈਣ ਚੋਦ।
ਓਏ ਨਾ, ਗਾਲ ਨਹੀਂ ਕੱਢਦੇ ਹੁੰਦੇ ਬੌਲਾ। ਹੈਂ? ਆ ਮੇਰਾ ਸਿਆਣਾ ਪੁੱਤ ਦਾ, ਆ ਮੇਰਾ ਕਮਾਊ ਪੁੱਤ ਦਾ ਹੈ। ਮੇਰੀ ਗੱਲ ਸੁਣ, ਤੇਰਾ ਭਾਈ ਪੜ੍ਹਿਆ ਲਿਖਿਆ, ਉਹਨੂੰ ਚੰਗੀ ਤਰ੍ਹਾਂ ਪਤਾ ਹੈ ਵੀ ਇਹਨਾਂ 'ਚ ਕੀ ਨੁਕਸ ਆਉਂਦੇ ਨੇ ਕੀ ਨਾ। ਨਿੰਬੂ ਪਾਣੀ ਪੀ ਲਿਆ ਕਰ ਪੁੱਤ, ਘਿਓ ਮੈਂ ਤੈਨੂੰ ਪੰਜੀਰੀ ਰਲਾ ਦੇਣਾ ਹੈ।
ਪੀਨਾ ਗਿਆ ਤਾਂ ਮੈਂ।
ਫਿਰ ਪੰਜੀਰੀ ਰਲਾ ਦੇਣਾ ਤੈਨੂੰ, ਪੰਜੀਰੀ ਖਾ ਲਿਆ ਕਰ। ਤੂੰ ਆਹ ਕੁਛ ਨਾ ਖਾਇਆ ਕਰ। ਤੈਨੂੰ ਪਤਾ ਪੁੱਤ, 11,000 ਤੜਕੇ ਦੇ ਕੇ ਆਇਆ ਬਾਣੀਆਂ ਦੇ ਦਾ, 6 ਮਹੀਨੇ 'ਚ ਤੂੰ 11,000 ਦਾ ਪੀ ਗਿਆ ਲਾਲ ਦੇ।